ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਕਰਵਾ ਚੌਥ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਠੀਕ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰਾ ਜਿਹਾ ਇੱਕ ਸੂਟ ਆਪਾਂ ਨੇ ਰੈਡੀ ਕਰਵਾਇਆ, ਸਪੈਸ਼ਲ ਕਰਵੇ ਵਾਸਤੇ ਮੈਂ ਸੂਟ ਰੱਖਿਆ ਹੋਇਆ ਸੀ। ਮੈਂ ਆਪਣਾ ਵੀ ਸਟਿਚ ਕਰਵਾਇਆ ਸੀ ਤੇ ਮੈਂ ਆਪਣੇ ਪਿਆਰੇ ਪਿਆਰੇ ਕਸਟਮਰਸ ਨੂੰ ਵੀ ਦੇ ਰਹੀ ਹਾਂ, ਜੋ ਕਿ ਤੁਹਾਨੂੰ ਸਿਰਫ ਔਰ ਸਿਰਫ Sweety Collection ਤੇ ਹੀ ਪ੍ਰੋਵਾਈਡ ਹੋਊਗਾ। ਇਹ ਵਾਲਾ ਸੂਟ ਫਿਲਹਾਲ ਹਲੇ ਕਿਤੇ ਨਹੀਂ ਗਿਆ, ਹਲੇ ਇਹ ਸੂਟ ਸਾਰੇ ਜਿੰਨੇ ਵੀ ਹੈਗੇ ਆਪਣੇ ਕੋਲ ਹੀ ਆ। ਸੌ ਸੂਟ ਅਸੀਂ ਰੈਡੀ ਕਰਵਾਏ ਸੀ ਪਿਓਰ ਹੈਂਡ ਦੇ, ਠੀਕ ਆ ਜੀ। ਬਿਲਕੁਲ ਪਿਓਰ ਜੋਰਜਟ ਔਰਗੈਂਜਾ ਆ, ਫੁੱਲ ਸਟਾਕ ਆਪਣੇ ਕੋਲ ਅਵੇਲੇਬਲ ਆ। ਇੱਕ ਪਾਰਸਲ ਖੁੱਲਿਆ, ਹਲੇ ਇੱਕ ਖੋਲਣਾ ਆ, ਠੀਕ ਆ ਜੀ। ਆ ਦੇਖੋ, ਪ੍ਰੋਪਰ ਹੈਂਡਵਰਕ ਦਾ ਕੰਮ, ਜਿਸ ਤਰ੍ਹਾਂ ਤੁਹਾਨੂੰ ਇੱਕ ਹਾਈ ਕਲਾਸ ਤੇ ਰਿਚ ਕਲਾਸ ਦਾ ਪੀਸ ਚਾਹੀਦਾ ਹੁੰਦਾ ਆ ਵੀ ਹਾਂ, ਪਾ ਕੇ ਪਤਾ ਲੱਗਦਾ ਇੱਕ ਸਰਦਾਰੀ ਸੂਟ ਆਪਾਂ ਨੇ ਪਾਇਆ ਆ। ਤੇ ਕਲਰ ਇੰਨਾ ਕੁ ਪਿਆਰਾ ਬਣਾਇਆ, ਯੈਲੋ ਵੀ ਕਈ ਤਰ੍ਹਾਂ ਦੇ ਹੁੰਦੇ ਆ, ਕਲਰ ਵੀ ਕਿਆ ਮਸਤ ਬਣਾਇਆ, ਮਤਲਬ ਹਰ ਕਿਸੇ ਤੇ ਸੂਟ ਕਰੇਗਾ। ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ, ਉਹਨੂੰ ਕੀਤੀ ਹੈ ਹਾਈਲਾਈਟਿੰਗ, ਇੱਕ ਨੰਬਰ ਦੀ, ਇੱਕ ਨੰਬਰ ਦੀ ਕੀਤੀ ਹੈ ਹਾਈਲਾਈਟਿੰਗ, ਠੀਕ ਆ। ਮੈਂ ਇਹਦੀ ਪਿੰਕ ਦੇ ਨਾਲ ਫਿਨਿਸ਼ਿੰਗ ਬੋਲਿਆ ਸੀ, ਬਟ ਟੇਲਰ ਨੇ ਮੇਰਾ ਕੰਮ ਥੋੜਾ ਸਾ ਚੇਂਜ ਕਰਕੇ ਡਿਜ਼ਾਈਨ ਹੋਰ ਵੀ ਪਿਆਰਾ ਬਣਾਤਾ, ਠੀਕ ਆ। ਤੁਸੀਂ ਆਪਣੀ ਫਿਨਿਸ਼ਿੰਗ ਵੀ ਲਗਵਾ ਸਕਦੇ ਹੋ ਪਿੰਕ ਦੇ ਨਾਲ। ਆ ਦੇਖੋ, ਪ੍ਰੋਪਰ ਹੈਂਡਵਰਕ ਦਾ ਕੰਮ, ਬਿਲਕੁਲ ਨੀਟ ਐਂਡ ਕਲੀਨ, ਠੀਕ ਆ ਜੀ। ਇਹ ਤੁਹਾਨੂੰ ਮਿਲੂਗਾ ਇਹਦਾ ਹੈਮਿੰਗ ਪਾਰਟ ਪੂਰੇ ਤੇ ਓਰੀਜਨਲ ਜਿਹੜਾ ਤਿੱਲਾ ਹੁੰਦਾ ਆ, ਜਿਹੜਾ ਓਰੀਜਨਲ ਤਿੱਲਾ ਜਰੀ ਦਾ ਹੁੰਦਾ ਹੈ, ਜੋ ਕਿ ਨਾ ਚਮਕਦਾ ਹੈ, ਸੋਬਰ ਕਲਰ ਹੁੰਦਾ ਆ, ਉਸੇ ਦੇ ਨਾਲ ਪੂਰਾ ਲੀਫ ਨੂੰ ਹਾਈਲਾਈਟ ਕੀਤਾ ਆ। ਬਾਟਮ ਪਿਓਰ ਕਰੇਪ ਦੀ ਮਿਲੂਗੀ ਤੁਹਾਨੂੰ, ਤਿੰਨ ਮੀਟਰ ਦੀ ਬਾਟਮ ਮਿਲ ਰਹੀ ਹੈ, ਠੀਕ ਹੈ ਜੀ। ਬੜਾ ਸ਼ਾਨਦਾਰ ਜਿਹਾ ਮਿਲ ਰਿਹਾ ਪੀਸ, ਬੈਕ ਵੀ ਡਿਜੀਟਲ, ਫਰੰਟ ਵੀ ਡਿਜੀਟਲ, ਠੀਕ ਹੈ ਜੀ। ਕਰਵਾ ਚੌਥ ਤੇ ਤੁਹਾਨੂੰ ਮਿੱਠਾ ਮਿੱਠਾ ਜਿਹਾ ਸੂਟ ਦਿਖਾ ਰਹੇ ਹਾਂ, ਜਿਹਨੂੰ ਦੇਖ ਕੇ ਤੁਹਾਡੀ ਹੋ ਜਾਣੀ ਅੱਜ ਰੂਹ ਜੀ ਖੁਸ਼, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਸ ਪੀਸ ਦਾ ਬੜਾ ਸ਼ਾਨਦਾਰ ਦੁਪੱਟਾ। ਪਲੱਸ ਪੁਆਇੰਟ ਇਹਦਾ, ਇੰਨਾ ਕੁ ਪਿਆਰੀ ਲੁੱਕ ਆ ਇਸ ਦੁਪੱਟੇ ਦੀ, ਤੁਸੀਂ ਕਿਸੇ ਵੀ ਤਰ੍ਹਾਂ ਕੈਰੀ ਕਰੋ, ਹਨਾ, ਕਿਸੇ ਵੀ ਤਰ੍ਹਾਂ ਕੈਰੀ ਕਰੋ। ਇੱਕ ਆਪਾਂ ਨੂੰ ਹੁੰਦਾ ਹੈ ਨਾ ਕਿ ਦੁਪੱਟਾ ਇਦਾਂ ਇਦਾਂ ਨਾ ਖੜਿਆ ਜਾਂ ਨਾ ਰਹੇ, ਕੁਛ ਵੀ ਲੁੱਕ ਨਹੀਂ ਹੈ ਇਹ ਜੀ, ਬਹੁਤ ਅੱਛੀ ਫਿਟਿੰਗ ਆਏਗੀ। ਹੁਣ ਮੈਂ ਤੁਹਾਨੂੰ ਆਪਣਾ ਦਿਖਾਉਂਦੀ ਹਾਂ ਸੂਟ। ਲਓ ਜੀ ਦੇਖੋ, ਇਹ ਮੈਂ ਸਲੀਵਸ ਰੈਡੀ ਕਰਵਾਈਆਂ, ਇਹ ਮੇਰੇ ਮਾਸਟਰ ਨੇ ਕੰਮ ਕੀਤਾ ਇੱਥੇ, ਹਨਾ। ਮੈਂ ਥੋੜੀ ਜਿਹੀ ਲੂਜ਼ ਕਰਕੇ ਇਹਨਾਂ ਨੂੰ ਅੱਗੇ ਵਰਕ ਕਰਵਾਇਆ ਇਸ ਟਾਈਪ ਦਾ ਕਿ ਥੋੜਾ ਜਿਹਾ ਅੱਛੀ ਲੁੱਕ ਆਏ, ਠੀਕ ਹੈ। ਨੈਕ ਮੇਰਾ ਬਣਿਆ ਹੀ ਹੋਇਆ ਆ ਤੇ ਮੈਂ ਇੱਕ ਘੇਰੇ ਤੇ ਵੀ ਥੋੜਾ ਇਸ ਟਾਈਪ ਦਾ ਕੰਮ ਕਰਵਾਇਆ ਇਸੇ ਟਾਈਪ ਨਾਲ, ਠੀਕ ਹੈ। ਕਾਫੀ ਅੱਛੀ ਮਿਹਨਤ ਦੇ ਨਾਲ ਪੀਸ ਰੈਡੀ ਕੀਤਾ ਆ। ਤੇ ਪੈਂਟ ਤੇ ਮੈਂ ਇਹ ਡਿਜ਼ਾਈਨ ਲਿਆ, ਠੀਕ ਹੈ ਜੀ। ਸੇਮ ਉਸੇ ਟਾਈਪ ਦਾ ਮੈਂ ਪੈਂਟ ਤੇ ਡਿਜ਼ਾਈਨ ਲਿਆ। ਪੈਂਟ ਸੂਟ ਇੱਕ ਰੈਡੀ ਕਰਵਾਇਆ ਹੈ, ਅਠਵੰਜਾ ਇੰਚ ਮੈਂ ਲੈਂਥ ਰੈਡੀ ਕਰਵਾਈ ਹੈ। ਤੁਸੀਂ ਵੀ ਇਸੇ ਟਾਈਪ ਦਾ ਆਪਣਾ ਰੈਡੀ ਕਰਵਾ ਸਕਦੇ। ਇਦਾਂ ਦਾ ਸੂਟ ਆ ਕਿਸੇ ਵੀ ਫੰਕਸ਼ਨ ਤੇ ਤੁਸੀਂ ਕੈਰੀ ਕਰੋ, ਬਹੁਤ ਪਿਆਰੀ ਲੁੱਕ ਦਾ ਆ, ਪਿਓਰ ਹੈਂਡ ਵਰਕ ਦਾ।
ਲੋ ਜੀ, ਨੰਬਰ ਰਹੇਗਾ ਇੱਕ। ਇੰਨਾ ਪਿਆਰਾ ਹੋਣ ਦੇ ਬਾਵਜੂਦ ਇਹਦੀ ਰੇਟ ਵੀ ਤੁਹਾਨੂੰ ਇੰਨਾ ਕੁ ਪਿਆਰਾ ਦੇ ਰਹੇ ਆ, ਸਿਰਫ ਔਰ ਸਿਰਫ ਤਿੰਨ ਹਜ਼ਾਰ ਨੌਂ ਸੌ ਨੜਿੰਨਵੇਂ, ਤਿੰਨ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ 'ਚ ਤੁਹਾਨੂੰ ਇਹ ਸ਼ਾਨਦਾਰ ਜਿਹਾ ਪੀਸ ਮਿਲ ਰਿਹਾ, ਜੋ ਫਿਲਹਾਲ Sweety Collections ਤੇ ਹੀ ਮਿਲੇਗਾ। ਹੁਣ ਅੱਗੇ ਕਿਤੇ ਵੀ ਜਾਏ, ਹੁਣ ਅੱਗੇ ਜਾਊਗਾ ਜੇ ਕਿਤੇ ਗਿਆ, ਕਿਉਂਕਿ ਸੌ ਪੀਸ ਹੈ, ਸੌ ਦੇ ਸੌ ਪੀਸ ਆਪਣੇ ਕੋਲ ਆ, ਠੀਕ ਆ ਜੀ, ਕਿਉਂਕਿ ਆਪਾਂ ਨੇ ਹੀ ਸਪੈਸ਼ਲ ਰੈਡੀ ਕਰਵਾਇਆ ਹੋਇਆ। ਫਟਾਫਟ ਬੁਕਿੰਗ ਕਰਾਣੀ ਹੈ ਜੇ ਆ ਰਿਹਾ ਸਮਝ। ਨੰਬਰ ਰਹੇਗਾ ਇੱਕ। ਲੋ ਜੀ, ਇਹ ਆਰਾਮ ਨਾਲ ਇਸ ਟਾਈਪ ਦੇ ਪੀਸ ਆ, ਠੀਕ ਹੈ। ਇਹ ਸਾਰੇ ਇੱਕੇ ਕਲਰ ਦੇ ਆਏ ਆ। ਚੀਜ਼ ਵੀ ਇਹੋ ਜਿਹੀ ਹੈ ਨਾ, ਜਿੱਦਾਂ ਤੁਸੀਂ ਆਪਣੀ ਭੈਣਾਂ ਭੈਣਾਂ ਨੇ ਇਕੱਠੇ ਬਣਵਾਣੇ ਆ, ਗਰਾਰਾ ਸੂਟ, ਸ਼ਰਾਰਾ ਸੂਟ, ਸਕਰਟ ਸੂਟ, ਹਰ ਚੀਜ਼ ਇਹਦੇ ਵਿੱਚ ਬਣ ਜੂਗੀ। ਜਿਸ ਤਰ੍ਹਾਂ ਤੁਸੀਂ ਯੂਨੀਕ ਜਿਹਾ ਚਾਹੀਦਾ ਹੁੰਦਾ ਹੈ ਨਾ ਵੀ ਹੈਂਡ ਵਰਕ ਦਾ ਪਿਆਰਾ ਜਿਹਾ ਕਲਰ ਵੀ ਆਪਾਂ ਜਿਸ ਤਰ੍ਹਾਂ ਚੂਜ਼ ਕਰਦੇ ਆ ਨਾ ਵੀ ਕਲਰ ਵੀ ਯੈਲੋ ਵੀ ਉਹ ਕਲਰ ਚਾਹੀਦਾ ਆ, ਹਨਾ, ਉਹੀ ਕਲਰ ਆਏ ਜਿਹੜਾ ਆਪਾਂ ਸਪੈਸ਼ਲ ਰੈਡੀ ਕਰਵਾਉਂਦੇ ਆ, ਠੀਕ ਹੈ। ਹੁਣ ਮੈਂ ਤੁਹਾਨੂੰ ਦਿਖਾਉਂਗੀ ਇੱਕ ਅਗਲਾ ਸੈੱਟ, ਬਹੁਤ ਪਿਆਰਾ ਜਿਹਾ ਅਗਲਾ ਸੈੱਟ ਆਇਆ ਆਪਣਾ। ਆ ਦੇਖੋ, ਨੈਕਸਟ ਸੈੱਟ ਇਹ ਆਇਆ, ਇਹ ਦੇਖੋ, ਇਹ ਵੀ ਹੈਂਡ ਦਾ ਹੀ ਰਹੇਗਾ, ਵਿੱਚ ਥੋੜੀ ਜਰੀ ਮਿਕਸ ਹੈ, ਉਸੇ ਹਿਸਾਬ ਦਾ ਰੇਟ ਆ ਤੇਤੀ ਸੌ ਤਰਤਾਲੀ ਰੁਪਏ। ਪਿਓਰ ਦੇਸੀ ਘੀ ਤੇ ਡਾਲਡੇ ਚ ਬਸ ਉਹ ਫਰਕ ਹੁੰਦਾ ਆ, ਕੰਮ ਦਾ ਫਰਕ ਹੁੰਦਾ ਆ ਜੀ। ਚੀਜ਼ ਤੁਹਾਨੂੰ ਇੱਕ ਤਰ੍ਹਾਂ ਦੀ ਮਿਲੂਗੀ, ਉਸੇ ਹਿਸਾਬ ਦਾ ਰੇਂਜ ਦਾ ਫਰਕ ਹੁੰਦਾ ਆ, ਠੀਕ ਆ। ਚੌਂਤੀ ਸੌ ਅਠਾਹਠ ਰੁਪਏ ਸ਼ਾਨਦਾਰ ਪੀਸ, ਠੀਕ ਹੈ ਜੀ। ਆਹ ਦੇਖੋ ਡਿਜ਼ਾਈਨ, ਕਲਰ super hit. ਕਰਵੇ ਦੇ ਟਾਈਮ ਤੇ ਅੱਜ ਪਹਿਲਾਂ ਮੈਂ ਸੋਚਿਆ ਸੀ ਪ੍ਰਿੰਟ ਦੇ ਸੂਟ ਪਾਵੇਂ, ਨਹੀਂ ਪ੍ਰਿੰਟ ਨਹੀਂ, ਅੱਜ ਤਾਂ ਕਰਵਾ ਚੌਥ ਹੈ। ਅੱਛੇ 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 ਸੂਟ ਦੇਖ ਕੇ, ਕਿਉਂਕਿ ਅੱਜ ਆਪਾਂ ਨੇ ਰੋਟੀ ਰਾਟੀ ਤਾਂ ਬਣਾਣੀ ਨਹੀਂ, ਠੀਕ ਆ, ਅੱਜ ਆਪਾਂ ਆ ਫ੍ਰੀ, ਤਾਂ ਵਧੀਆ ਵਧੀਆ ਸੂਟ ਦੇਖਣਾ ਬਣਦਾ ਆ, ਹਨਾ। ਨੰਬਰ ਰਹੇਗਾ ਦੋ, ਜੇ ਫਾਸਟ ਰੱਖਦੇ ਆ ਜਿਹੜੇ, ਹਨਾ, ਜਿਹੜੇ ਫਾਸਟ ਰੱਖਦੇ ਆ। ਲਓ ਜੀ, ਹੁਣ ਦਿਖਾਵਾਂਗੀ ਸਭ ਤੋਂ ਪਹਿਲਾਂ ਇਹ ਵਾਲਾ ਕਲਰ। ਪੰਜ ਕਲਰ ਹੈ, ਦੁਪੱਟੇ ਖੋਲ ਦੇ ਬੇਟਾ ਫਟਾਫਟ। ਤਿੰਨ ਚਾਰ ਛੇ ਅੱਠ ਰੇਟ ਰਹੇਗਾ। ਕੱਪੜਾ ਰਹੇਗਾ ਆਪਣਾ ਟਿਸ਼ੂ ਸਿਲਕ ਦਾ, ਜਿਹੜੀ ਰਾਮਟੈਕਸ ਦੀ ਟਿਸ਼ੂ ਸਿਲਕ ਹੈ, ਬਹੁਤ ਸ਼ਾਨਦਾਰ ਹੈ। ਫਿਟਿੰਗ ਤੁਹਾਨੂੰ ਬਹੁਤ ਪਿਆਰੀ ਆਣੀ ਹੈ। ਜੋ ਉੱਪਰ ਡਿਜੀਟਲ ਹੈ, ਇੱਕ ਨੰਬਰ ਦਾ ਹੈਗਾ ਆ, ਜਿੱਦਾਂ ਰੱਖਿਆ ਵਾ ਓਰੀਜਨਲ ਫੁੱਲ। ਆ ਦੇਖੋ ਜੀ, ਬਸ ਅੱਜ ਤੁਸੀਂ ਆਪਣੇ ਰੂਹ ਖੁਸ਼ ਕਰਨੀ ਹੈ ਸੂਟ ਦੇਖ ਦੇਖ ਕੇ। ਇੰਨਾ ਪਿਆਰਾ ਇਹਦੇ ਉੱਪਰ ਕੰਮ ਜਰੀ ਦਾ ਤੇ ਹੈਂਡ ਦਾ, ਬਹੁਤ ਸੋਹਣਾ ਕੰਮ। ਹਾਈਲਾਈਟਿੰਗ ਪਿਓਰ ਤਿੱਲੇ ਦੀ ਸਾਰੇ ਉਹਦੇ ਉੱਪਰ ਰੱਖੀ ਹੁੰਦੀ ਆ ਫੁੱਲ ਦੇ ਉੱਪਰ। ਇਹ ਜਿਹੜਾ ਤਿੱਲਾ ਵੀ ਹੈ ਨਾ, ਇਹ ਵੀ ਕੁਝ ਗ੍ਰਾਮ ਦੇ ਹਿਸਾਬ ਨਾਲ ਹੁੰਦਾ ਹੈ, ਜਿਹੜਾ ਓਰੀਜਨਲ ਹੁੰਦਾ ਆ, ਨਾ ਇਹ ਕਾਲਾ ਹੁੰਦਾ ਨਾ ਕੁਛ, ਠੀਕ ਆ। ਹੈਮਿੰਗ ਪਾਰਟ ਤੱਕ ਪੂਰੀ ਫਿਨਿਸ਼ਿੰਗ ਦਾ ਇੱਕ ਨੰਬਰ ਦਾ, ਦੇਖੋ ਜਿੱਦਾਂ ਅਸਲੀ ਦੇ ਫੁੱਲ ਰੱਖੇ ਹੁੰਦੇ ਆ ਨਾ, ਉਹ ਚੀਜ਼ ਤੁਹਾਨੂੰ ਦੇ ਰਹੇ ਆ ਪ੍ਰਿੰਟਿੰਗ ਦੀ। ਬੈਕ ਸਾਈਡ ਇਹ ਰਹੇਗੀ, ਪੂਰੇ ਤਿੰਨ ਮੀਟਰ ਦੀ ਤੁਹਾਨੂੰ ਮਿਲੂਗੀ ਬਾਟਮ।
ਪਿਓਰ ਸਿਲਕ ਦੀ ਮਿਲੇਗੀ, ਲਾਈਟ weight silk ਦੀ ਮਿਲੇਗੀ ਬਾਟਮ, ਠੀਕ ਹੈ ਜੀ। ਨੰਬਰ ਰਹੇਗਾ ਦੋ। ਬੜਾ ਸ਼ਾਨਦਾਰ ਦੇਹਾਂਗੇ ਦੁਪੱਟਾ। ਲਓ ਜੀ, ਬੜਾ ਸ਼ਾਨਦਾਰ ਜਿਹਾ ਮਿਲੇਗਾ ਦੁਪੱਟਾ। ਤੇ ਦੁਪੱਟਿਆਂ ਦੇ ਬਾਰੇ ਜ਼ਿਆਦਾ ਨਹੀਂ ਸੋਚਣਾ ਤੁਸੀਂ ਕਿ ਹਾਏ ਫੁੱਲ ਮੈਂ ਇਹ ਹੈ, ਪਾਰਟੀ ਵੇਅਰ ਬੇਸ ਹੈ। ਦੁਪੱਟਾ ਉੱਡੋਂ ਉੱਡੋਂ ਨਹੀਂ ਕਰ ਰਿਹਾ, ਆਰਾਮ ਨਾਲ ਟਿਕਣ ਵਾਲਾ ਆ। ਥੋੜੀ ਜਿਹੀ ਫਲਫੀ ਲੁੱਕ ਨਾ ਹੋਏ ਦੁਪੱਟੇ ਦੇ ਵਿੱਚ, ਸੂਟ ਦੀ ਗ੍ਰੇਸ ਖਤਮ ਹੋ ਜਾਂਦੀ ਹੈ ਪਾਰਟੀ ਵੇਅਰ ਦੀ, ਕਿਉਂਕਿ ਪਿਓਰ ਦੇ ਚਨੌਨ ਦੇ ਦੁਪੱਟੇ ਐਡੇ ਹੈਵੀ ਸੂਟਾਂ ਤੇ ਬਿਲਕੁਲ ਵੀ ਅੱਛੇ ਨਹੀਂ ਲੱਗਦੇ, ਉਹ ਸਿੰਪਲ ਸੂਟਾਂ ਤੇ ਆਉਂਦੇ ਆ, ਠੀਕ ਹੈ ਜੀ। ਇਹ ਤੁਹਾਨੂੰ ਇੱਕ ਯੂਨੀਕ ਪੂਰੇ botique style ਪੀਸ ਦਿਖਾ ਰਹੇ ਹਾਂ। ਨੈਕਸਟ ਪੀਸ ਰਹੇਗਾ ਨੰਬਰ ਤਿੰਨ। ਕਹਿੰਦਾ ਕੁਹਾਂਦਾ ਪੀਸ ਹੈ, ਨੰਬਰ ਰਹੇਗਾ ਤਿੰਨ, ਠੀਕ ਹੈ ਜੀ। ਰਸਟ ਔਰੇਂਜ ਸ਼ੇਡ ਹੈ, ਦੁਪੱਟਾ ਖੋਲ ਦੇ ਭਾਵਨਾ, ਠੀਕ ਹੈ ਜੀ। ਰਸਟ ਔਰੇਂਜ ਸ਼ੇਡ ਹੈ, ਬਹੁਤ ਪਿਆਰੀ ਜੀ। ਹੈਂਡ ਦਾ ਟੱਚ ਹੈ ਪੂਰਾ, ਹੈਂਡ ਦਾ ਤੇ ਜਰੀ ਦਾ ਮਿਕਸ ਹੈ ਇਹਦੇ ਵਿੱਚ, ਠੀਕ ਹੈ ਜੀ। ਜਿਹੜਾ ਆਪਣਾ ਇਹ ਸੀ, ਇਹ ਪ੍ਰੋਪਰ ਹੈਂਡ ਦਾ ਸੀ, ਇਹਦੇ ਵਿੱਚ ਥੋੜੀ ਜਿਹੀ ਜਰੀ ਮਿਕਸ ਆ, ਠੀਕ ਹੈ। ਨੰਬਰ ਰਹੇਗਾ ਤਿੰਨ। ਈਜ਼ੀ ਵਾਸ਼ ਸੂਟ ਹੈ, ਕੋਈ ਖਰਾਬ ਨਹੀਂ ਹੋਣੇ ਤੁਹਾਡੇ, ਕੋਈ ਛਿੱਜਣੇ ਨਹੀਂ, ਕੋਈ ਫਟਣੇ ਨਹੀਂ। ਔਰੇਂਜ ਰਸਟ ਕਲਰ, ਠੀਕ ਹੈ। ਨੰਬਰ ਰਹੇਗਾ ਤਿੰਨ। ਨੈਕਸਟ ਪੀਸ ਇੱਕ ਰਹੇਗਾ ਤੁਹਾਡਾ ਇਹ ਕਲਰ। ਨੈਕਸਟ ਰਹੇਗਾ ਤੁਹਾਡਾ ਫਿਰੋਜੀ ਕਲਰ। ਦੁਪੱਟਾ ਰਹਿਣ ਦਿਓ ਬੇਟੇ, ਸੇਮ ਹੀ ਹੈ ਨਾ, ਰਹਿਣ ਦਿਓ ਦੁਪੱਟਾ। ਆ ਲਓ ਜੀ, ਇੱਕ ਕਲਰ ਤੁਹਾਨੂੰ ਆ ਮਿਲੂਗਾ। ਰਾਮਟੈਕਸ ਬ੍ਰਾਂਡ ਸੇਲ ਕਰਦੇ ਆ ਜੀ Sweety Collections ਤੇ, ਹਮੇਸ਼ਾ ਰਾਮਟੈਕਸ ਹੀ ਆਂਦਾ ਆ। ਇੱਕ ਚੈਨਲ ਆਪਣਾ ਸਵੀਟੀ ਬੁਟੀਕ ਹੈ, ਉਸ ਤੇ ਆਪਾਂ ਹਰ ਬ੍ਰਾਂਡ ਦਾ ਕੱਪੜਾ ਪਾਉਂਦੇ ਆ। ਤੁਸੀਂ ਜੇ ਉਹ ਨਵੇਂ ਹੈ, ਜੇ ਨਹੀਂ ਬੁਕਿੰਗ ਦਾ ਪਤਾ ਲੱਗਦਾ, ਆਪਣੇ ਦੋ ਫੋਨ ਨੰਬਰ ਚੱਲ ਰਹੇ ਆ, ਤੁਸੀਂ ਕਿਸੇ ਵੀ ਇੱਕ ਨੰਬਰ ਨੂੰ ਸੇਵ ਕਰਨਾ ਆ, ਉਹਦੇ ਤੇ ਤੁਸੀਂ WhatsApp ਤੇ ਮੈਸੇਜ ਕਰਨਾ ਆ, ਅੱਗੇ ਤੁਹਾਨੂੰ ਰਿਪਲਾਈ ਆਊਗਾ, ਠੀਕ ਹੈ ਜੀ। ਤੇ ਤੁਸੀਂ ਵੀਡੀਓ ਦੀ ਡੇਟ ਤੇ ਸੂਟ ਨੰਬਰ ਜ਼ਰੂਰ ਦੱਸਣਾ ਆ। ਜੋ ਆਪਣੀ ਬੁਕਿੰਗ ਹੈ ਨੰਬਰ ਤੇ ਹੁੰਦੀ ਹੈ ਜੀ, ਇਹੀ ਕਾਰਨ ਹੈ ਆਪਣਾ ਨੰਬਰ ਰੱਖਣ ਦਾ ਇਸ ਡੇਟ ਦੀ, ਕਿਉਂਕਿ ਆਪਣੇ ਦਿਨ 'ਚ ਦੋ ਵੀਡੀਓ ਆਉਂਦੀਆਂ, Sweety Collections ਵਾਲੀ ਵੀਡੀਓ ਦਾ ਜਾਂ ਸਵੀਟੀ ਬੁਟੀਕ ਵਾਲੀ ਦਾ, ਜਾਂ ਫਿਰ ਇਦਾਂ ਬੋਲੋ ਰਾਮਟੈਕਸ ਦਾ ਇੰਨਾ ਨੰਬਰ ਸੂਟ ਇਸ ਡੇਟ ਦਾ। ਦੇਖੋ ਕਲਰ ਹੋ ਰਹੀ ਹੈ ਨਾ ਰੂਹ ਜੀ ਖੁਸ਼, ਜਿੱਦਾਂ ਓਰੀਜਨਲ ਫੁੱਲ ਰੱਖੇ ਹੁੰਦੇ ਆ। ਨੰਬਰ ਪੰਜ, ਇੱਕ ਕਲਰ ਤੁਹਾਨੂੰ ਆ ਮਿਲੂਗਾ, ਨੰਬਰ ਰਹੇਗਾ ਛੇ। ਆ ਲਓ ਜੀ, ਬਹੁਤ ਸ਼ਾਨਦਾਰ ਪੀਸ, ਨੰਬਰ ਛੇ, ਠੀਕ ਹੈ ਜੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਬੜਾ ਖੂਬਸੂਰਤ ਜਿਹਾ ਦੁਪੱਟਾ। ਲਓ ਜੀ, ਚਾਰ ਚੰਦ ਜੇ ਲੱਗੇ ਪਏ ਆ ਚੁੰਨੀ ਨੂੰ ਵੀ ਤੇ ਕਲਰ ਨੂੰ ਵੀ, ਠੀਕ ਹੈ। ਨੰਬਰ ਰਹੇਗਾ ਛੇ। ਇੱਕ ਸੈੱਟ ਆਪਾਂ ਇਹ ਲੈ ਕੇ ਆ ਗਏ ਆ, ਠੀਕ ਹੈ ਜੀ। ਇਹ ਆ ਗਿਆ ਜੀ ਔਰਗੈਂਜਾ ਡੈਂਟਿੰਗ, ਡੈਂਟਿੰਗ ਇਹਨੂੰ ਲਿਖਿਆ ਹੋਇਆ, ਔਰਗੈਂਜਾ ਨਹੀਂ ਹੈਗਾ ਜੀ ਇਕੱਲਾ, ਔਰਗੈਂਜਾ ਡੈਂਟਿੰਗ ਫੈਬਰਿਕ ਆ। ਹੁਣ ਮੈਂ ਫੈਬਰਿਕ ਚੰਗੀ ਤਰ੍ਹਾਂ ਖੋਲ ਕੇ ਤੁਹਾਨੂੰ ਦੱਸਾਂਗੀ ਕੀ ਫੈਬਰਿਕ ਆ। ਨਵਾਂ ਹੀ ਫੈਬਰਿਕ ਹੈ, ਉਹਦੇ ਉੱਪਰ ਆਰੀ ਵਰਕ ਦਾ ਕੰਮ ਹੈ। ਰੇਟ ਤੁਹਾਨੂੰ ਉਹੀ ਮਿਲੇਗਾ ਤਿੰਨ ਚਾਰ ਛੇ ਅੱਠ, ਠੀਕ ਹੈ ਜੀ। ਚੌਂਤੀ ਸੌ ਅਠਾਹਠ ਰੁਪਏ 'ਚ ਤੁਹਾਨੂੰ ਆ ਪੀਸ ਮਿਲੇਗਾ। ਕਲਰ ਮਿਲੇਂਗੇ ਚਾਰ। ਹੁਣ ਦੇਖੋ ਜੀ ਕੰਮ, ਵਾਓ, ਅੱਛਾ ਸੂਟ ਹੈ, ਦੁਪੱਟਾ ਵੀ ਬੜਾ ਸੁੰਦਰ ਹੈ। ਹੁਣ ਦੇਖੋ, ਇਹਨਾਂ ਦੇ ਉੱਪਰ ਹੈਂਡ ਦਾ ਕੰਮ ਸੀ ਤੇ ਪ੍ਰਿੰਟ ਸੀ, ਠੀਕ ਆ। ਹੁਣ ਕਸਟਮਰ ਨੂੰ, ਕਈਆਂ ਨੂੰ ਪ੍ਰਿੰਟ ਦੇ ਉੱਪਰ ਕੰਮ ਨਹੀਂ ਪਸੰਦ, ਕਈਆਂ ਨੂੰ ਸਪੈਸ਼ਲ ਹੁੰਦਾ ਹੈ ਕਿ ਮੈਨੂੰ ਪ੍ਰਿੰਟ, ਉਹਦੇ ਉੱਪਰ ਹੈਂਡ ਦਾ ਕੰਮ। ਆਪਣੀ ਆਪਣੀ ਚੁਆਇਸ ਹੈ ਨਾ। ਹੁਣ ਇਹ ਵਾਲਾ ਦੇਖੋ ਫੈਬਰਿਕ, ਹਰ ਕਿਸੇ ਦੀ ਆਪਣੀ ਚੁਆਇਸ। ਦੇਖੋ ਜੀ, ਇਹ ਤੁਹਾਨੂੰ ਮਿਲੇਗਾ ਇਹ ਵਾਲਾ ਬੇਸ, ਜਿਸ ਤਰ੍ਹਾਂ ਹੁਣ ਬਰਬਰੀ ਨਹੀਂ ਚੱਲੀ ਥੀ, ਪਿਓਰ ਦੀ ਬਰਬਰੀ, ਉਸ ਟਾਈਪ ਦਾ ਫੈਬਰਿਕ ਹੈ। ਡੈਂਟਿੰਗ ਬੋਲ ਰਹੇ ਹੈ, ਔਰਗੈਂਜਾ, ਠੀਕ ਹੈ, ਉਸ ਟਾਈਪ ਦਾ ਬੇਸ ਹੈ, ਬਹੁਤ ਪਿਆਰਾ। ਸਾਰਾ ਆਰੀ ਵਰਕ ਦਾ ਕੰਮ ਹੈ, ਠੀਕ ਹੈ ਜੀ, ਸਾਰਾ ਆਰੀ ਵਰਕ ਦਾ ਕੰਮ ਪੂਰਾ ਟੋਟਲੀ, ਠੀਕ ਹੈ। ਇਹ ਤੁਹਾਡਾ ਘੇਰਾ ਆ, ਘੇਰਾ ਫੁੱਲ ਸਾਈਜ਼ ਬਣੇਗਾ। ਤਿੰਨ ਮੀਟਰ ਦੀ ਪਿਓਰ ਕਰੇਬ ਦੀ ਬੜੀ ਸ਼ਾਨਦਾਰ ਮਿਲੇਗੀ ਤੁਹਾਨੂੰ ਬਾਟਮ, ਠੀਕ ਹੈ। ਨੰਬਰ ਰਹੇਗਾ ਸੱਤ, ਰੇਟ ਰਹੇਗਾ ਤਿੰਨ ਚਾਰ ਛੇ ਅੱਠ। ਇਹ ਮਿਲੇਗਾ ਤੁਹਾਨੂੰ ਇਸ ਦਾ ਸ਼ਾਨਦਾਰ ਦੁਪੱਟਾ। ਲਓ ਜੀ, ਚਾਰੋਂ ਪਾਸੇ ਲੇਸ, ਬਹੁਤ ਸੋਹਣਾ ਡਿਜੀਟਲ ਪ੍ਰਿੰਟਿੰਗ, ਇੱਕ ਨੰਬਰ ਦਾ ਕਹਿੰਦਾ ਕੁਹਾਂਦਾ ਗਰਲਿਸ਼ ਲੁੱਕ ਚ ਪੀਸ। ਹੁਣ ਤੁਸੀਂ ਕਲਰ ਚੁਆਇਸ ਕਰਨੀ ਹੈ ਕਿ ਕਿਹੜਾ ਸੂਟ ਚਾਹੀਦਾ। ਨੰਬਰ ਸੱਤ। ਨੈਕਸਟ ਪੀਸ ਨੰਬਰ ਰਹੇਗਾ ਅੱਠ, ਠੀਕ ਹੈ। ਆ ਲਓ ਜੀ, ਨੰਬਰ ਹੈਗਾ ਆਪਣਾ ਅੱਠ, ਠੀਕ ਹੈ ਜੀ। ਇਹ ਮਿਲੇਗਾ ਦੁਪੱਟਾ, ਦੇਖੋ ਪੀਸ, ਸ਼ਾਨਦਾਰ ਪੀਸ। ਨੈਕਸਟ ਨੰਬਰ ਰਹੇਗਾ ਨੌਂ। ਆ ਲਓ ਜੀ ਪੀਸ ਦੇਖੋ, ਨੰਬਰ ਰਹੇਗਾ ਨੌਂ। ਇਹ ਮਿਲੇਗਾ ਤੁਹਾਨੂੰ ਪੈਟਰੋਲ ਬਲੂ ਕਲਰ, ਠੀਕ ਹੈ ਜੀ, ਬੜਾ ਪਿਆਰਾ ਜਿਹਾ ਰੰਗ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਦੇਖੋ। ਮਤਲਬ ਅੱਛੇ ਪੀਸ ਹੈ, ਹਨਾ। ਆਪਾਂ ਕਿਤੇ ਜਦ ਸੋਚਦੇ ਆ ਨਾ ਕੁਝ ਅੱਛਾ ਜਾਂ ਕੁਝ ਡਿਫਰੈਂਟ ਜਾਂ ਗਰਲਿਸ਼ ਲੁੱਕ ਚ ਪਾਰਟੀ ਵੇਅਰ ਬੇਸ, ਕਿਉਂਕਿ ਜਿਹੜਾ ਉਹ ਥੋੜਾ ਜਿਹਾ ਦਬਕਾ ਚੁੰਨੀਆਂ ਤੇ ਬਾਰਡਰ, ਉਹ ਕਾਮਨ ਸੂਟ ਆ, ਹਰ ਕਿਤੇ ਤੁਹਾਨੂੰ ਮਿਲੂਗੇ, ਹਨਾ। ਇਹ ਸੂਟਾਂ ਥੋੜੀ ਜਿਹੀ ਰਾਇਲ ਜਿਹੇ ਸੂਟ ਹੁੰਦੇ ਆ, ਹਰ ਜਗ੍ਹਾ ਇਹ ਚੀਜ਼ਾਂ ਨਹੀਂ ਮਿਲਦੀਆਂ, ਇਸ ਟਾਈਪ ਦੇ ਪੀਸ ਹੁੰਦੇ ਆ। ਨੰਬਰ ਰਹੇਗਾ ਦਸ।
ਹਾਂਜੀ, ਦੇਖੋ ਜੀ, ਹੁਣ ਆਪਣਾ ਆਇਆ ਚਾਰ ਪੀਸ ਇਹ, ਠੀਕ ਹੈ। ਇਹ ਵੀ ਨਵੇਂ ਨਵੀਂ ਜੀ ਚੀਜ਼ ਆਈ ਹੈ। ਇਹਦਾ ਫੈਬਰਿਕ ਦੱਸਾਂਗੀ। ਜਿੰਨੇ ਵੀ ਮੈਂ ਸੂਟ ਦਿਖਾ ਰਹੀ ਹਾਂ, ਫੈਬਰਿਕ ਸਾਰਿਆਂ ਦਾ ਅਲੱਗ-ਅਲੱਗ ਦੱਸ ਵੀ ਰਹੀ ਹਾਂ, ਠੀਕ ਹੈ ਜੀ। ਇਹ ਚਾਰ ਕਲਰ ਆਏਂਗੇ। ਹੁਣ ਦੇਖਣਾ ਹੈ ਆਪਣਾ ਇਹਦਾ ਸੂਟ ਦਾ ਕੱਪੜਾ ਕਿਹੜਾ ਆ। Pure Gucci silk, pure Gucci silk ਮਤਲਬ ਰੂਈ ਕੱਪੜਾ, ਬਿਲਕੁਲ ਸੌਫਟ, ਜਿਨ੍ਹਾਂ ਨੂੰ ਬਿਲਕੁਲ ਵੀ ਨਹੀਂ ਚਾਹੀਦਾ ਕੁਝ ਵੀ। ਬਟ ਇਹ ਵੀ ਫੈਬਰਿਕ ਇੰਨਾ ਕੁ ਸੋਹਣਾ ਜਿੱਦਾਂ ਆਪਾਂ ਨੇ ਕਰੇਬ ਪਾਈ ਵੀ ਆ। ਸੱਚ ਚ ਇਦਾਂ ਦਾ ਫੈਬਰਿਕ ਹੈ ਜਿੱਦਾਂ ਆਪਾਂ ਨੇ ਕਰੇਬ ਪਾ ਲਈ। ਇੰਨੀ ਅੱਛੀ ਲਚਕ ਉਹਦੇ ਵਿੱਚ ਦਈ ਵੀ ਹੈ ਨਾ ਫੈਬਰਿਕ ਦੇ ਵਿੱਚ। ਹੈ ਇਹ ਜੋਰਜਟ ਔਰਗੈਂਜਾ, ਬਟ ਇੰਨੀ ਪਿਆਰੀ ਫਿਨਿਸ਼ਿੰਗ ਆ ਨਾ, ਬਸ ਮਤਲਬ ਸੂਟ ਪਾ ਕੇ ਮਜ਼ਾ ਆ ਜਾਂਦਾ ਆ, ਹਨਾ, ਉਹ ਚੀਜ਼ ਆ। ਦੇਖੋ ਜੀ, ਇਹ ਆ ਗੁੱਚੀ ਸਿਲਕ। ਗੁੱਚੀ ਸਿਲਕ ਤਾਂ ਨਹੀਂ ਅਸੀਂ ਹਲੇ ਬਣਵਾਇਆ, ਜ਼ਰੂਰ ਬਣਵਾਵਾਂਗੇ। ਇਹ ਫੈਬਰਿਕ ਵੀ ਮੈਨੂੰ ਬੜਾ ਜੱਚਦਾ ਆ। ਆ ਦੇਖੋ, ਬਿਲਕੁਲ ਮਖਮਲ ਵਰਗਾ, ਹਲਕੀ ਜੀ ਸ਼ਾਈਨ ਕੱਪੜੇ ਦੇ ਵਿੱਚ, ਟਾਈ ਪੱਟੀ ਇੰਨੀ ਕੁ ਪਿਆਰੀ ਕਿ ਰੀਝ ਲੱਗੀ ਪਈ ਹੈ ਐਮਬਰਾਇਡਰੀ ਤੇ। ਇੱਥੇ ਤੁਹਾਨੂੰ ਮਿਲ ਰਹੇ ਹੈ ਫਲਾਵਰ, ਠੀਕ ਹੈ ਜੀ। ਘੇਰਾ ਤੁਹਾਡਾ ਇਹ ਰਹੇਗਾ, ਬਹੁਤ ਫਿਨਿਸ਼ਿੰਗ ਦਾ ਘੇਰਾ, ਉਹਨੂੰ ਪੂਰਾ ਨੋਟਵਰਕ ਤੇ ਆਰੀ ਵਰਕ ਦੇ ਨਾਲ ਹਾਈਲਾਈਟਿੰਗ। ਇਹ ਰਹੇਗੀ ਤੁਹਾਡੀ ਬਾਟਮ। ਬਾਟਮ ਦੀ ਸਲਵਾਰ ਤੇ ਤੁਹਾਨੂੰ ਮਿਲੂਗਾ ਬਹੁਤ ਸ਼ਾਨਦਾਰ ਪੀਸ। ਜਿਨ੍ਹਾਂ ਨੇ ਪਟਿਆਲਾ ਪੰਜਾਬੀ ਸਲਵਾਰ ਸੂਟ ਬਣਵਾਉਣਾ ਆ, ਪਾਰਟੀ ਵੇਅਰ ਸੂਟ ਲੈਣਾ ਆ, ਕੱਪੜਾ ਤੁਹਾਨੂੰ ਇਹ ਹੋਏ ਕਿ ਸਕਿਨ ਨੂੰ ਲੱਗੇ ਹੀ ਨਾ, ਠੀਕ ਹੈ, ਬੋਡੀ ਨੂੰ ਇਹੋ ਜਿਹਾ ਕੱਪੜਾ ਚਾਹੀਦਾ ਵੀ ਪਤਾ ਹੀ ਨਾ ਲੱਗੇ ਸੂਟ ਪਾਇਆ। ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ। ਰੇਟ ਰਹੇਗਾ ਤਿੰਨ ਚਾਰ ਛੇ ਅੱਠ, ਚੌਂਤੀ ਸੌ ਅਠਾਹਠ ਰੁਪਏ ਚ ਜੋ ਰਾਮਟੈਕਸ ਚੀਜ਼ ਦੇ ਰਿਹਾ ਨਾ, ਉਹ ਚੀਜ਼ ਬਣਦੀ ਹੈ ਜੀ। ਤੁਹਾਡਾ ਘਰ 'ਚ ਕੋਈ ਬੱਚਾ ਵੀ ਤੁਹਾਨੂੰ ਸੂਟ ਖਰੀਦ ਕੇ ਦੇ ਦੇ ਨਾ, ਤੁਹਾਡੀ ਰੂਹ ਖੁਸ਼ ਹੋਏਗੀ, ਵਾਕਈ ਸਾਡੇ ਕੋਲ ਚੀਜ਼ ਆਈ ਆ। ਠੀਕ ਹੈ ਜੀ। ਨੈਕਸਟ ਪੀਸ, ਨੰਬਰ ਰਹੇਗਾ ਬਾਰਾਂ, ਠੀਕ ਹੈ। ਇੱਕ ਰਹੇਗਾ ਤੁਹਾਡਾ ਇਹ ਸੈੱਟ, ਨੰਬਰ ਰਹੇਗਾ ਬਾਰਾਂ। ਆ ਲਓ ਜੀ, ਦੇਖੋ ਕਿੰਨਾ ਪਿਆਰਾ ਕਲਰ, ਕਿੰਨਾ ਪਿਆਰਾ ਡਿਜ਼ਾਈਨ। ਨੰਬਰ ਰਹੇਗਾ ਬਾਰਾਂ, ਇਹ ਰਹੇਗਾ ਦੁਪੱਟਾ। ਦੇਖੋ ਪੀਸ, ਹੈ ਨਾ, ਹੈ ਨਾ ਚੀਜ਼ਾਂ, ਮਤਲਬ ਕਲਰ ਵੀ ਦੇਖੋ। ਇੱਕ ਤੁਹਾਨੂੰ ਆ ਦਵਾਂਗੇ, ਦੁਪੱਟਾ ਖੋਲ ਦੇ ਬੇਟੇ ਇੱਕ ਦਾ ਹੋਰ। ਇਹ ਬੈਕ ਸਾਈਡ ਹੈ ਜੀ, ਇਹ ਫਰੰਟ ਸਾਈਡ ਹੈ। ਜਿਹੜੀ ਟਾਈ ਪੱਟੀ ਨੇ ਟੋਰ ਬਣਾਈ ਹੈ ਨਾ ਸੂਟ ਦੀ, ਬੜੀ ਸ਼ਾਨਦਾਰ ਬਣਾਈ ਹੈ। ਹੁਣ ਇਹਦੀ ਲੰਬਾਈ ਚਾਹੇ ਬਤਾਲੀ ਕਰਾ ਲਓ, ਚਾਹੇ ਅਠਤਾਲੀ ਕਰਾ ਲਓ, ਦੁਪੱਟੇ ਇੰਨੇ ਕੁ ਸ਼ਾਨਦਾਰ ਹੈ। ਲਓ ਜੀ, ਠੀਕ ਹੈ, ਬਹੁਤ ਸ਼ਾਨਦਾਰ ਪੀਸ। ਨੰਬਰ ਤੇਰਾਂ। ਨੰਬਰ ਦਾ ਖਾਸ ਧਿਆਨ ਰੱਖਣਾ, ਜਿਹੜੀ ਆਪਣੀ ਬੁਕਿੰਗ ਹੈ ਨੰਬਰ ਤੋਂ ਹੀ ਹੋਣੀ ਹੈ ਜੀ। ਨੈਕਸਟ ਪੀਸ ਤੁਹਾਨੂੰ ਆ ਮਿਲੇਗਾ, ਨੰਬਰ ਰਹੇਗਾ ਚੌਦਾਂ। ਕਲਰ ਦੇਖੀ ਜਾਓ, ਧਾਨੀ ਕਲਰ, ਇੰਨਾ ਸ਼ਾਨਦਾਰ ਧਾਨੀ ਕਲਰ। ਨੈਕਸਟ ਪੀਸ ਲਓ ਜੀ, ਨੈਕਸਟ ਸੈੱਟ ਤੁਹਾਨੂੰ ਇਹ ਮਿਲੇਗਾ ਪਿਓਰ ਤੇ ਉੱਪਰ ਪਿਓਰ ਵੀਵਿੰਗ ਬਨਾਰਸੀ, ਇੰਨੀ ਪਿਆਰੀ। ਹੁਣ ਤੁਹਾਨੂੰ ਕਈ ਵਾਰੀ ਟੇਸਟ ਆਉਂਦਾ ਹੈ ਨਾ ਕਿ ਆਪਾਂ ਨੇ ਬਨਾਰਸੀ ਵੀ ਪਾਣਾ ਹੈ, ਜਿਹੜਾ ਥ੍ਰੈਡ ਦੀ ਬਨਾਰਸੀ ਹੁੰਦੀ ਹੈ, ਉਹ ਸੂਟ ਲੈ ਕੇ ਆਏ ਹਾਂ ਹੁਣ, ਠੀਕ ਹੈ। ਹੁਣ ਤੁਹਾਨੂੰ ਉਹ ਚੀਜ਼ ਦਿਖਾਵਾਂਗੇ। ਕਲਰ ਚਾਰਟ ਵੀ ਡਿਫਰੈਂਟ, ਚੀਜ਼ ਵੀ ਡਿਫਰੈਂਟ, ਠੀਕ ਹੈ ਜੀ। ਇੱਕ ਨੰਬਰ ਦੇ ਪੀਸ ਦਿਖਾ ਰਹੇ ਹਾਂ।
ਤਿੰਨ ਚਾਰ ਛੇ ਅੱਠ। ਆ ਲਓ ਜੀ, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਲਓ ਜੀ, ਸ਼ਾਨਦਾਰ ਪੀਸ। ਆ ਲਓ ਦੇਖੋ, ਇਹ ਵੀਵਿੰਗ ਹੈ ਥ੍ਰੈਡ ਦੀ, ਨੇੜੇ ਤੋਂ ਦਿਖਾ ਬੇਟੇ, ਬਿਲਕੁਲ ਥ੍ਰੈਡ ਦੀ, ਜਿਹੜਾ ਮਖਮਲ ਵਰਗਾ ਥ੍ਰੈਡ ਹੁੰਦਾ ਉਹਦੀ ਵੀਵਿੰਗ, ਸੇਮ ਥ੍ਰੈਡ ਦੀ, ਠੀਕ ਹੈ। ਗਲੇ ਤੇ ਦਿਖਾਓ ਕੰਮ, ਬਹੁਤ ਪਿਆਰਾ ਕੰਮ ਗਲੇ ਤੇ ਕਰਿਆ ਹੋਇਆ। ਇਹ ਪੂਰਾ ਥ੍ਰੈਡ ਦਾ ਤੇ ਨੋਟ ਵਰਕ ਦਾ ਕੰਮ ਹੈ, ਬੜਾ ਯੂਨੀਕ ਜਿਹਾ ਪੀਸ ਬਣਿਆ ਹੋਇਆ। ਹੈਮਿੰਗ ਪਾਰਟ, ਬਾਰਡਰ, ਲੰਬਾਈ ਇਹਦੀ ਛਿਆਲੀ ਸੱਤ ਅੱਠ ਤੱਕ ਜਾਏਗੀ। ਜਿਹਨੂੰ ਛੋਟੀ ਕਰਾਣੀ ਹੈ ਬਾਰਡਰ ਕਟੇਗਾ, ਮਾਸਟਰ ਉਹਨਾਂ ਦਾ ਉੱਪਰ ਲਗਾਏਗਾ ਬਾਰਡਰ, ਠੀਕ ਆ। ਪਿਓਰ ਕਰੇਬ ਦੀ ਬਾਟਮ ਰਹੇਗੀ। ਹੁਣ ਦੇਖेंगे ਇਸ ਪੀਸ ਦਾ ਦੁਪੱਟਾ, ਨੰਬਰ ਰਹੇਗਾ ਪੰਦਰਾਂ, ਠੀਕ ਹੈ ਜੀ। ਆ ਇਹਦਾ ਰਹੇਗਾ ਦੁਪੱਟਾ। ਆ ਲਓ ਜੀ ਦੇਖੋ, ਸ਼ਾਨਦਾਰ ਦੁਪੱਟਾ, ਡਿਜੀਟਲ ਪ੍ਰਿੰਟਿੰਗ ਵਿੱਚ, ਆਲੇ ਦੁਆਲੇ ਪਲੇਨ, ਸ਼ਾਨਦਾਰ ਪੀਸ, ਬਿਲਕੁਲ ਗਰਲਿਸ਼ ਲੁੱਕ ਚ। ਨੰਬਰ ਰਹੇਗਾ ਪੰਦਰਾਂ। ਨੇੜੇ ਤੋਂ ਦਿਖਾ ਬੇਟੇ। ਤੇ ਜਿਹੜਾ ਇਹਦਾ ਰੇਟ ਰਹੇਗਾ, ਇੰਨਾ ਪਿਆਰਾ ਰੇਟ ਤੁਹਾਨੂੰ ਦੇ ਰਹੇ ਹੈ, ਸਿਰਫ ਔਰ ਸਿਰਫ ਪੱਚੀ ਸੌ ਤਰਾਨਵੇਂ ਰੁਪਏ ਚ। ਪੱਚੀ ਸੌ ਤਰਾਨਵੇਂ ਰੁਪਏ ਚ ਪਾਰਟੀ ਵੇਅਰ ਬੇਸ ਤੁਹਾਨੂੰ ਦੇ ਰਹੇ ਹਾਂ ਪਿਓਰ ਦਾ। ਹੁਣ ਜਿਨ੍ਹਾਂ ਨੂੰ ਹੁੰਦਾ ਹੈ ਨਾ ਕਈ ਵਾਰੀ ਵੀ ਥੋੜੀ ਜਿਹੀ ਰੇਂਜ ਦੇ ਵਿੱਚ ਵੀ ਹੋਏ ਆਪਣਾ, ਹਰ ਕਿਸੇ ਦਾ ਆਪਣਾ ਆਪਣਾ ਉਹ ਹੁੰਦਾ ਹੈ ਨਾ, ਕਿਸੇ ਨੂੰ। ਹੁਣ ਆਪਾਂ ਪਹਿਲਾਂ ਇੱਕ ਉੱਚੀ ਰੇਂਜ ਦਾ ਸਟਿਚ ਕਰਵਾ ਕੇ ਹਟੇ ਹਾਂ, ਹੁਣ ਆਪਾਂ ਸੋਚ ਰਹੇ ਹਾਂ ਕਿ ਥੋੜਾ ਜਿਹਾ ਘੱਟ ਰੇਂਜ ਦੇ ਵਿੱਚ ਹੈ ਨਾ, ਦੋ ਢਾਈ ਹਜ਼ਾਰ ਦੀ ਰੇਂਜ ਜਿੱਦਾਂ ਨਾਰਮਲ ਹਰ ਕੋਈ ਬੋਲਦਾ ਹੈ, ਉਹੀ ਰੇਂਜ ਹੈ ਤੁਹਾਡੀ। ਸਿਰਫ ਪੱਚੀ ਸੌ ਰੁਪਏ 'ਚ ਤੁਹਾਨੂੰ ਇਹ ਡਿਜੀਟਲ ਦਾ ਸੂਟ ਦੇ ਰਹੇ ਹਾਂ, ਦੋ ਪੰਜ ਨੌਂ ਤਿੰਨ ਹੈ ਨਾ? ਯੈਸ। ਆ ਲਓ ਜੀ, ਨੰਬਰ ਰਹੇਗਾ ਸੋਲਾਂ, ਠੀਕ ਹੈ, ਪੱਚੀ ਸੌ ਤਰਾਨਵੇਂ। ਨੈਕਸਟ ਪੀਸ ਦਿਖਾਓ ਜੀ, ਬੜਾ ਸੋਹਣਾ ਜਿਹਾ ਮਾਊਸ ਕਲਰ। ਆ ਲਓ ਜੀ, ਬੜਾ ਸੋਹਣਾ ਜਿਹਾ ਮਾਊਸ ਕਲਰ, ਨੰਬਰ ਸਤਾਰਾਂ, ਰੇਟ ਪੱਚੀ ਸੌ ਤਰਾਨਵੇਂ। ਇਹ ਰਹੇਗਾ ਦੁਪੱਟਾ। ਲੋ ਜੀ, ਠੀਕ ਹੈ, proper party wear, Ramtex brand, local ਚੀਜ਼ ਨਹੀਂ ਹੈ ਕਿ ਤੁਹਾਨੂੰ ਕੁਝ ਵੀ ਦਿੱਕਤ ਆਏਗੀ, ਨੋ, ਬਿਲਕੁਲ ਵੀ ਨਹੀਂ। ਆ ਲਓ ਜੀ, ਨੰਬਰ ਰਹੇਗਾ ਅਠਾਰਾਂ, ਇਹ ਮਿਲੇਗਾ ਤੁਹਾਨੂੰ ਇਹਦਾ ਸ਼ਾਨਦਾਰ ਜਿਹਾ ਦੁਪੱਟਾ। ਆ ਲਓ ਜੀ, ਦੇਖੋ ਪੀਸ ਹੈ ਨਾ, ਇੱਕ ਨੰਬਰ ਦਾ ਪੀਸ, ਨੰਬਰ ਅਠਾਰਾਂ, ਠੀਕ ਹੈ ਜੀ। ਦੋ ਪੰਜ ਨੌਂ ਤਿੰਨ ਰਹੇਗਾ ਇਸ ਪੀਸ ਦਾ ਰੇਟ। ਹੁਣ ਦਿਖਾਵਾਂਗੇ ਤੁਹਾਨੂੰ ਕਾਟਨ ਦਾ ਸੈੱਟ, ਠੀਕ ਹੈ ਜੀ। ਹੁਣ ਦਿਖਾ ਰਹੇ ਹਾਂ ਇੱਕ ਕਾਟਨ ਦਾ ਸੈੱਟ ਵੀ ਬਣਦਾ ਆ। ਵੈਸੇ ਤਾਂ ਜ਼ਿਆਦਾ ਦਿਖਾਣੇ ਸੀ, ਬਟ ਅੱਜ ਮੇਰੇ 'ਚ ਐਨਰਜੀ ਥੋੜੀ ਜਿਹੀ ਘੱਟ ਆ, ਮੈਂ ਜ਼ਿਆਦਾ ਨਹੀਂ ਬੋਲ ਪਾਵਾਂਗੀ, ਸਿਰਫ ਇੱਕ ਲਾਸਟ ਸੈੱਟ ਹੀ ਦਿਖਾਵਾਂਗੀ ਤੁਹਾਨੂੰ ਚਾਰ ਪੀਸਿਸ ਦਾ। ਰੇਟ ਕਿੰਨਾ ਇਹਦਾ?
ਦੋ ਅੱਠ ਚਾਰ ਤਿੰਨ ਰੇਟ ਰਹੇਗਾ ਇਸ ਪਿਆਰੇ ਜੇ ਪੀਸ ਦਾ। ਇਹ ਗਲੇਸ ਕਾਟਨ ਹੈ ਜੀ, ਰਾਮਟੈਕਸ ਬ੍ਰਾਂਡ ਦੀ ਹੈ। ਜਿਨ੍ਹਾਂ ਨੇ ਸਰਦੀ ਦੇ ਕੱਪੜੇ ਨਹੀਂ ਪਾਣੇ, ਵਿਦਆਊਟ ਲਾਈਨਿੰਗ ਪਾਣਾ ਆ, ਥੋੜਾ ਜਿਹਾ ਅੰਦਰ ਬਾਹਰ ਵੀ ਪਾ ਕੇ ਅੱਛਾ ਲੱਗੇ, ਉਸ ਹਿਸਾਬ ਦਾ ਸੂਟ ਆ। ਅਠਾਈ ਸੌ ਤਰਤਾਲੀ ਰੁਪਏ। ਲਓ ਜੀ, ਪੀਸ ਦੇਖੋ ਜੀ। ਪਹਿਲਾ ਦੁਪੱਟਾ ਖੋਲੋ ਜੀ। ਇਹ ਰਹੇਗਾ ਫਰਸਟ ਆਰਟੀਕਲ। ਦੇਖੋ, ਬਹੁਤ ਸ਼ਾਨਦਾਰ ਕੱਪੜਾ ਹੁੰਦਾ ਏ। ਇੱਕ ਹੁੰਦਾ ਆ ਸਿੰਪਲ ਜਾਮ, ਇੱਕ ਹੁੰਦਾ ਆ ਬਹੁਤ ਸੁਪੀਰੀਅਰ ਜਾਮ ਕਾਟਨ, ਠੀਕ ਹੈ? ਉਹ ਵਾਲੀ ਤੁਹਾਨੂੰ ਚੀਜ਼ ਦੇ ਰਹੇ ਹਾਂ, ਸਭ ਤੋਂ ਹਾਈ ਲੈਵਲ ਵਾਲੀ। ਇਨਸਰਟਿੰਗ ਫੁੱਲ ਤਾਂ ਤੁਹਾਨੂੰ ਦੇਖਿਆ ਹੀ ਹੈ, ਡਿਜੀਟਲ ਚ ਲੱਗ ਰਹੇ ਹੈ। ਹੈਮਿੰਗ ਪਾਰਟ, ਬੋਟਮ ਦਾ ਵਰਕ, ਠੀਕ ਹੈ ਜੀ। ਨੰਬਰ ਰਹੇਗਾ ਉੱਨੀ। ਦੇਖਣ ਵਾਲੀ ਚੀਜ਼ ਹੈ। ਇਸ ਪੀਸ ਦਾ ਦੁਪੱਟਾ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਸ਼ਾਨਦਾਰ, ਚਾਰੋਂ ਪਾਸੇ ਲੇਸ, ਵਿੱਚ ਚਨੌਨ ਪਲੇਨ ਤੇ ਪ੍ਰਿੰਟ, ਵਿੱਚ ਇਨਸਰਟਿੰਗ। ਨੰਬਰ ਰਹੇਗਾ ਉੱਨੀ। ਰਾਮਟੈਕਸ ਦੀ ਖਾਸ ਪਹਿਚਾਨ। ਇਹ ਸੂਟਾਂ ਦਾ ਦੂਰ ਤੋਂ ਪਤਾ ਚੱਲ ਜਾਂਦਾ ਹੈ ਵੀ ਰਾਮਟੈਕਸ ਦੇ ਸੂਟ ਆ। ਇਹਨਾਂ ਦਾ ਇੱਕ ਉਹ ਹੁੰਦਾ ਆ ਵੀ ਹਾਂ, ਉਹ ਪ੍ਰਿੰਟ ਹੈ, ਇਹਨਾਂ ਦਾ ਹੀ ਪ੍ਰਿੰਟ ਹੁੰਦਾ ਆ, ਉਹ ਕਿਸੇ ਹੋਰ ਤੇ ਹੁੰਦਾ ਹੀ ਨਹੀਂ। ਨੰਬਰ ਰਹੇਗਾ ਵੀਹ। ਇਹ ਮਿਲੇਗੀ ਤੁਹਾਨੂੰ ਇਹਦੀ ਬਾਟਮ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਵੀਹ। ਇਹ ਰਹੇਗਾ ਦੁਪੱਟਾ। ਲਓ ਜੀ, ਨੈਕਸਟ ਪੀਸ। ਇੱਕ ਦੁਪੱਟਾ ਤੁਹਾਨੂੰ ਆ ਮਿਲੇਗਾ ਦੋ ਪੰਜ ਨੌਂ ਤਿੰਨ। ਇਹ ਮਿਲੇਗਾ ਤੁਹਾਨੂੰ ਇਹਦਾ ਸਲਵਾਰ ਦੇ ਪੌਂਚੇ ਤੇ ਕੰਮ, ਠੀਕ ਹੈ ਜੀ। ਨੰਬਰ ਰਹੇਗਾ ਇਕੱਈ, ਨੰਬਰ ਹੈਗਾ ਆ ਇਕੱਈ, ਠੀਕ ਹੈ ਜੀ। ਫਟਾਫਟ ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣੇ ਹੈ। ਇੰਨੇ ਕੁ ਪਿਆਰੇ ਤੁਹਾਨੂੰ ਪੀਸ ਦਿਖਾ ਰਹੇ ਹਾਂ। Colour, design, fabric super fine quality, ਆਪਣਾ ਰਾਮਟੈਕਸ ਬ੍ਰਾਂਡ। ਨੰਬਰ ਬਾਈ, ਠੀਕ ਹੈ ਜੀ। ਰੇਟ ਦੋ ਪੰਜ ਨੌਂ ਤਿੰਨ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਸ਼ਾਨਦਾਰ ਜਿਹਾ ਦੁਪੱਟਾ। ਲੋ ਜੀ, ਦੇਖੋ ਚੀਜ਼ ਹੋ ਰਹੀ ਹੈ ਨਾ ਰੂਹ ਜੀ ਖੁਸ਼। ਇਹ ਸੀ ਜੀ ਅੱਜ ਦੇ ਪਿਆਰੇ ਪਿਆਰੇ ਜੇ ਆਪਣੇ ਰਾਮਟੈਕਸ ਬ੍ਰਾਂਡ ਦੇ ਸੂਟ, ਜੋ ਆਪਾਂ ਨੇ ਸਪੈਸ਼ਲ ਕਰਵੇ ਵਾਸਤੇ ਬਣਵਾਏ ਸੀ, ਦਿਖਾਏ ਆ ਤੁਹਾਨੂੰ, ਠੀਕ ਆ। ਹੁਣ ਅੱਜ ਲੱਕੀ ਡਰੋ ਨਹੀਂ ਕੱਢਾਂਗੇ, ਹਨਾ, ਜਾਂ ਥਰਸਡੇ ਨੂੰ ਕੱਢਦੀ ਆ, ਬਟ ਅੱਜ ਕਰਵਾ ਚੌਥ ਹੈ। ਇਸ ਵੀਡੀਓ ਤੇ ਆਪਾਂ ਕੱਲ ਨੂੰ ਇੱਕ ਲੱਕੀ ਵਿਨਰ ਕੱਢਾਂਗੇ, ਠੀਕ ਹੈ? ਕੱਲ ਨੂੰ ਕੱਢਾਂਗੇ ਕਰਵਾ ਚੌਥ ਕਰਕੇ, ਬਾਕੀ ਮੈਂ ਥਰਸਡੇ ਨੂੰ ਇਹ ਕੱਢਿਆ ਕਰੂੰਗੀ। ਹੁਣ ਇਹ ਸੀ ਜੀ ਅੱਜ ਦੀ ਕਲੈਕਸ਼ਨ। ਨੈਕਸਟ ਵੀਡੀਓ 'ਚ ਫੇਰ ਮਿਲਦੇ ਆਂ। Thank you so much.